ਲੈ ਕੇ ਹਾਜ਼ਰ ਹਾਂ ਜੀ ਗਗਨਦੀਪ ਕੌਰ ਸੱਪਲ ਦੀ ਲਿਖੀ ਹੋਈ ਕਹਾਣੀ ਦੋ ਧੀਆਂ। ਆਰਥਿਕ ਪੱਖੋਂ ਤੰਗ ਬਾਲੀ ਨੂੰ ਆਪਣੇ ਪਰਿਵਾਰ ਨੂੰ ਚਲਾਉਣ 'ਤੇ ਬਹੁਤ ਮੁਸ਼ਕਲ ਆ ਰਹੀ ਸੀ। ਉਸ ਦੇ ਦੋ ਕੁੜੀਆਂ ਤੇ ਇੱਕ ਮੁੰਡਾ ਸੀ ਤੇ ਉਸ ਦੀ ਘਰਵਾਲੀ ਸੀ। ਬਾਲੀ ਮਿਹਨਤ ਮਜ਼ਦੂਰੀ ਕਰਕੇ ਥੋੜ੍ਹੇ ਜਿਹੇ ਪੈਸੇ ਕਮਾਉਂਦਾ। ਪਰਿਵਾਰ ਵੱਡਾ ਹੋਣ ਕਰਕੇ ਕਮਾਏ ਹੋਏ ਪੈਸੇ ਵੀ ਪੂਰੇ ਨਾ ਪੈਂਦੇ। ਧੰਨੋ ਵੀ ਲੋਕਾਂ ਦੇ ਘਰਾਂ ਵਿੱਚ ਝਾੜੂ ਪੋਚਾ ਕਰਕੇ ਥੋੜ੍ਹੇ ਜਿਹੇ ਪੈਸੇ ਹੀ ਜੁਟਾ ਪਾਉਂਦੀ। ਫਿਰ ਵੀ ਤਿੰਨ ਬੱਚਿਆਂ ਦਾ ਪੇਟ ਭਰਨਾ ਬਹੁਤ ਹੀ ਔਖਾ ਹੋ ਰਿਹਾ ਸੀ। ਤਿੰਨੋਂ ਬੱਚੇ ਛੋਟੇ ਹੀ ਸਨ। ਦੋਵੇਂ ਕੁੜੀਆਂ ਅੱਠ-ਨੌਂ ਕੁ ਸਾਲ ਦੀਆਂ ਹੋਣਗੀਆਂ, ਮੁੰਡਾ ਹਾਲੇ ਦੋ ਕੁ ਸਾਲ ਦਾ ਸੀ। ਬਾਲੀ ਤੇ ਧੰਨੋ ਬਹੁਤ ਹੀ ਪਰੇਸ਼ਾਨ ਰਹਿੰਦੇ ਸਨ ਕਿ ਇੰਨੀ ਮਹਿੰਗਾਈ ਵਿੱਚ ਉਹ ਬੱਚਿਆਂ ਦਾ ਪੇਟ ਕਿਵੇਂ ਭਰਨਗੇ। ਰੋਟੀ ਹੀ ਮਸਾਂ ਪੂਰੀ ਪੈਂਦੀ ਸੀ, ਉਹਨਾਂ ਨੂੰ ਪੜ੍ਹਾਉਣ ਲਿਖਾਉਣਗੇ ਕਿੱਦਾਂ? ਉਹਨਾਂ ਦੀ ਸਮਝ ਤੋਂ ਬਾਹਰ ਸੀ। ਜਿਵੇਂ-ਤਿਵੇਂ ਕਰਕੇ ਪੇਟ ਭਰਦੇ ਸੀ। ਬਾਲੀ ਹੁਣ ਦਿਨੇ ਤਾਂ ਕੰਮ ਕਰਦਾ ਹੀ ਸੀ, ਹੁਣ ਉਸਨੇ ਰਾਤ ਨੂੰ ਵੀ ਕੰਮ ਕਰਨ ਬਾਰੇ ਸੋਚਿਆ। ਘਰ ਦੀ ਹਾਲਤ ਵੀ ਠੀਕ ਨਹੀਂ ਸੀ। ਜਦੋਂ ਮੀਂਹ ਹਨੇਰੀ ਆਉਣੀ ਤਾਂ ਬਾਰਿਸ਼ ਨਾਲ ਛੱਤ ਚੋਣ ਲੱਗ ਪੈਣੀ। ਘਰ ਦੀ ਹਾਲਤ ਅਸਤ-ਵਿਅਸਤ ਹੋ ਜਾਂਦੀ, ਹਨੇਰੀ ਛੱਤਾਂ ਚੋਣ ਲੱਗ ਪੈਂਦੀਆਂ। ਸੋ ਸਾਰੀ ਰਾਤ ਪਰੇਸ਼ਾਨੀ ਵਿੱਚ ਕੱਟਦੇ ਤੇ ਜਾਗ ਕੇ ਕੱਟਦੇ ਸਨ। ਉਹਨਾਂ ਨੇ ਬੱਚਿਆਂ ਲਈ ਕੀ ਫੈਸਲਾ ਕੀਤਾ? ਹੋ ਸਕਦਾ ਉਹਨਾਂ ਦੇ ਭਵਿੱਖ ਲਈ ਵਧੀਆ ਫੈਸਲਾ ਲਿਆ ਹੋਵੇ। ਬਾਲੀ ਤੇ ਧੰਨੋ ਨੇ ਆਪਣੇ ਬੱਚਿਆਂ ਨੂੰ ਅਮੀਰ ਘਰ ਦੇਣ ਦਾ ਫੈਸਲਾ ਕੀਤਾ, ਜਿਨ੍ਹਾਂ ਕੋਲ ਕੋਈ ਔਲਾਦ ਨਾ ਹੋਵੇ। ਪਰ ਬੱਚੇ ਉਹਨਾਂ ਦੇ ਫੈਸਲੇ ਤੋਂ ਖੁਸ਼ ਨਹੀਂ ਸਨ। ਬਾਲੀ ਨੇ ਪਹਿਲਾਂ ਹੀ ਇੱਕ ਪਰਿਵਾਰ ਨਾਲ ਗੱਲ ਕੀਤੀ ਹੋਈ ਸੀ ਕਿ ਇੱਕ ਆਪਣੀ ਕੁੜੀ ਉਹਨਾਂ ਨੂੰ ਦੇ ਦੇਣਗੇ। ਬਾਲੀ ਤੇ ਧੰਨੋ ਨੇ ਗੀਤ ਦਾ ਮਨ ਰੱਖਣ ਲਈ ਉਸਨੂੰ ਮਨਪਸੰਦ ਚੀਜ਼ਾਂ ਲਿਆ ਕੇ ਦਿੱਤੀਆਂ ਸਨ। ਪਰ ਉਸਨੂੰ ਪਸੰਦ ਦੀਆਂ ਚੀਜ਼ਾਂ ਲਿਆ ਕੇ ਦਿੱਤੀਆਂ ਸਨ, ਪਰ ਗੀਤ ਖੁਸ਼ ਨਹੀਂ ਸੀ, ਉਦਾਸ ਸੀ। ਦੋ ਦਿਨਾਂ ਬਾਅਦ ਉਹਨਾਂ ਨੇ ਭਿੱਜੀਆਂ ਅੱਖਾਂ ਨਾਲ ਅਖੀਰ ਪਰਿਵਾਰ ਨੂੰ ਸੌਂਪ ਦਿੱਤਾ। ਅਮੀਰ ਪਰਿਵਾਰ ਨੇ ਅੰਦਰ ਖਾਤੇ ਗੀਤ ਦੇ ਪਰਿਵਾਰ ਨੂੰ ਕਾਫ਼ੀ ਮੋਟੀ ਰਕਮ ਦਿੱਤੀ। ਬੇਸ਼ੱਕ ਗੀਤ ਨੂੰ ਇਸ ਦਾ ਪਤਾ ਸੀ। ਉਸ ਦੇ ਮਾਤਾ-ਪਿਤਾ ਵੀ ਰਕਮ ਲੈ ਕੇ ਖੁਸ਼ ਸਨ ਤੇ ਗੀਤ ਦੇ ਵਿਛੋੜੇ 'ਚ ਦੁਖੀ ਵੀ ਸਨ। ਇੱਕ ਦਿਨ ਕੁਝ ਦਿਨ ਹੋਏ ਇੱਕ ਹੋਰ ਮਿਡਲ ਕਲਾਸ ਫੈਮਿਲੀ ਨੂੰ ਔਲਾਦ ਦੀ ਘਾਟ ਸੀ। ਉਸ ਮਿਡਲ ਕਲਾਸ ਫੈਮਿਲੀ ਨੂੰ ਪਤਾ ਸੀ ਕਿ ਬਾਲੀ ਧੰਨੋ ਆਪਣੀ ਕੁੜੀ ਨੂੰ ਗੋਦ ਦੇਣਾ ਚਾਹੁੰਦੇ ਹਨ। ਇਸ ਦੇ ਬਦਲੇ ਕੁਝ ਪੈਸਿਆਂ ਦੀ ਮੰਗ ਵੀ ਕਰਦੇ ਸਨ। ਇਹ ਪਰਿਵਾਰ ਬਾਲੀ ਤੇ ਧੰਨੋ ਦੇ ਕੋਲ ਆਇਆ ਤੇ ਉਹਨਾਂ ਤੋਂ ਆਪਣੀ ਗੱਲ ਉਹਨਾਂ ਕੋਲ ਰੱਖੀ ਕਿ ਉਹ ਜ਼ਿਆਦਾ ਪੈਸੇ ਨਹੀਂ ਦੇ ਸਕਦੇ, ਉਹ ਕੁੜੀ ਨੂੰ ਪਿਆਰ ਨਾਲ ਪਾਲਣਗੇ ਤੇ ਭਵਿੱਖ ਵੀ ਵਧੀਆ ਬਣਾਉਣਗੇ।
ਪਰ ਬਾਲੀ ਤੇ ਧੰਨੋ ਦੇ ਲਾਲਚ ਨੇ ਉਨ੍ਹਾਂ ਤੋਂ ਘੱਟ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ। ਇਹ ਸਾਡਾ ਖੂਨ ਹੈ, ਅਸੀਂ ਪੈਸੇ ਘੱਟ ਕਿਵੇਂ ਲਈਏ? ਮੀਤ ਇਹ ਦੇਖ ਰਹੀ ਸੀ ਤੇ ਸਮਝ ਚੁੱਕੀ ਸੀ। ਮਾਤਾ-ਪਿਤਾ ਦੀ ਗਰੀਬੀ ਤਾਂ ਸੀ ਪਰ ਉਨ੍ਹਾਂ ਦੇ ਮਨ ਦੇ ਵਿੱਚ ਲਾਲਚ ਆ ਗਿਆ ਸੀ। ਮੀਤ ਨੇ ਸਾਹਮਣੇ ਆ ਕੇ ਕਿਹਾ ਕਿ ਉਹ ਇਸ ਪਰਿਵਾਰ ਨਾਲ ਹੀ ਜਾਵੇਗੀ। ਮਾਤਾ-ਪਿਤਾ ਹੈਰਾਨ ਹੋ ਗਏ ਪਰ ਚੁੱਪ ਰਹੇ। ਮਿਡਲ ਕਲਾਸ ਫੈਮਿਲੀ ਨੇ ਬਾਲੀ ਤੇ ਧੰਨੋ ਨੂੰ ਪੈਸੇ ਦਿੱਤੇ ਤੇ ਮੀਤ ਨੂੰ ਲੈ ਗਏ। ਹੋਣੀ ਤੇ ਗਰੀਬੀ ਨੇ ਦੋਹੇ ਭੈਣਾਂ ਨੂੰ ਵੱਖ ਕਰ ਦਿੱਤਾ। ਵੱਖ-ਵੱਖ ਪਰਿਵਾਰਾਂ ਵਿੱਚ ਭੇਜ ਦਿੱਤਾ। ਜ਼ਿੰਦਗੀ ਦੇ ਉਤਰਾਅ-ਚੜ੍ਹਾਅ ਆਉਂਦੇ ਰਹਿੰਦੇ ਹਨ। ਗੀਤ ਹੁਣ ਨੈਨਸੀ ਬਣ ਗਈ। ਨੈਨਸੀ ਹੁਣ ਪਰਿਵਾਰ ਦੇ ਹੋਰ ਤਰੀਕੇ ਤੇ ਰਹਿਣ ਢੰਗ ਸਿੱਖ ਗਈ। ਅਮੀਰ ਪਰਿਵਾਰ ਨੇ ਨੈਨਸੀ ਲਈ ਇੱਕ ਆਇਆ ਪਾਲਣ-ਪੋਸ਼ਣ ਲਈ ਰੱਖਿਆ। ਆਸ਼ਾ ਨੂੰ ਨੈਨਸੀ ਨੂੰ ਕੱਪੜੇ ਪਾਉਣ ਤੇ ਖਾਣਾ ਖਾਣ ਦੇ ਢੰਗ ਸਿਖਾਉਣ ਲਈ ਰੱਖੀ। ਨੈਨਸੀ ਨੂੰ ਪਹਿਲਾਂ-ਪਹਿਲ ਸਮਝ ਮੁਸ਼ਕਲ ਲੱਗਿਆ ਤੇ ਇਸ ਰੂਟੀਨ ਦੀ ਆਦਤ ਪਾ ਲਈ। ਪਰ ਉਹ ਆਪਣੇ ਮਾਤਾ-ਪਿਤਾ ਨੂੰ ਯਾਦ ਕਰਦੀ ਰਹਿੰਦੀ ਸੀ। ਸਮਾਂ ਬੀਤ ਗਿਆ। ਉਸ ਨੇ ਆਪਣੇ ਅਨੁਸਾਰ ਢਾਲ ਲਿਆ ਤੇ ਮਾਤਾ-ਪਿਤਾ ਨੂੰ ਯਾਦ ਕਰਦੀ ਰਹਿੰਦੀ ਸੀ। ਆਪਣੇ ਮਾਤਾ-ਪਿਤਾ ਨੂੰ ਯਾਦ ਕਰਦੀ ਰਹਿੰਦੀ ਸੀ। ਸਮਾਂ ਬੀਤ ਗਿਆ। ਉਸ ਨੇ ਆਪਣੇ ਆਪ ਨੂੰ ਅਨੁਸਾਰ ਢਾਲਿਆ। ਉਸ ਦੇ ਪਿਤਾ ਬਿਜ਼ਨਸਮੈਨ ਸਨ। ਦਫ਼ਤਰ ਚਲੇ ਜਾਂਦੇ ਤੇ ਮਾਤਾ ਨੂੰ ਕਿੱਟੀ ਪਾਰਟੀ ਤੋਂ ਵਿਹਲ ਨਾ ਮਿਲਦੀ। ਨੈਨਸੀ ਇਕੱਲੀ ਹੀ ਘਰ ਵਿੱਚ ਰਹਿ ਜਾਂਦੀ, ਭਾਵ ਉਹ ਸਕੂਲ ਜਾਣ ਲੱਗ ਪਈ ਸੀ। ਪਰ ਉਹ ਸਕੂਲ ਤੋਂ ਬਾਅਦ ਉਸਨੂੰ ਇਕੱਲਾਪਣ ਖਾਂਦਾ ਰਹਿੰਦਾ। ਨੈਨਸੀ ਹੁਣ ਜਵਾਨੀ ਦੀ ਦਹਿਲੀਜ਼ 'ਤੇ ਨਿਕਲਣ ਲਈ ਮੋਬਾਇਲ 'ਤੇ ਦੋਸਤ ਬਣਾਉਣੇ ਸ਼ੁਰੂ ਕਰ ਦਿੱਤੇ। ਉਹ ਆਪਣੀਆਂ ਸਹੇਲੀਆਂ ਤੇ ਦੋਸਤਾਂ ਨਾਲ ਅਕਸਰ ਕਲੱਬ ਚਲੀ ਜਾਂਦੀ। ਕਈ ਵਾਰ ਉਹ ਕਾਕਟੇਲ ਪਾਰਟੀਆਂ 'ਚੋਂ ਜ਼ਿਆਦਾ ਪੀ ਕੇ ਆ ਜਾਂਦੀ ਸੀ। ਭਾਵੇਂ ਉਸ ਦੇ ਮਾਤਾ-ਪਿਤਾ ਉਸ ਵੱਲ ਧਿਆਨ ਤਾਂ ਦਿੰਦੇ, ਨੈਨਸੀ ਦੀਆਂ ਇਨ੍ਹਾਂ ਆਦਤਾਂ ਵੱਲ ਧਿਆਨ ਨਾ ਦਿੰਦੇ। ਸਕੂਲ ਤੋਂ ਕਾਲਜ ਦੀ ਪੜ੍ਹਾਈ ਕਰ ਲਈ। ਕਾਲਜ ਵਿੱਚ ਉਸ ਦੇ ਦੋਸਤ ਬਣ ਗਏ। ਉਹ ਹਰ ਰੋਜ਼ ਆਪਣੇ ਦੋਸਤਾਂ ਤੇ ਸਹੇਲੀਆਂ ਨਾਲ ਕਲੱਬ ਜਾਂਦੀ। ਉਸ ਦੇ ਮਾਤਾ-ਪਿਤਾ ਨੇ ਕੋਈ ਪੈਸਿਆਂ ਦਾ ਹਿਸਾਬ ਨਹੀਂ ਸੀ ਪੁੱਛਿਆ। ਮੀਤ ਹੁਣ ਪਰੀ ਬਣ ਗਈ। ਫਰੀ ਮਿਡਲ ਕਲਾਸ ਪਰਿਵਾਰ ਵਿੱਚ ਵੱਡੀ ਹੋ ਗਈ। ਉਸ ਵਿੱਚ ਹਰ ਤਰ੍ਹਾਂ ਦੇ ਗੁਣ ਆ ਜਾਂਦੇ ਹਨ। ਉਨ੍ਹਾਂ ਦਾ ਹਰ ਸਹਿਯੋਗ ਮਿਲਦਾ। ਮਾਤਾ-ਪਿਤਾ ਪਿਆਰ ਕਰਦੇ ਸਨ। ਪਰੀ ਦੇ ਮਾਤਾ-ਪਿਤਾ ਉਸ ਦੀ ਛੋਟੀ-ਮੋਟੀ ਜ਼ਰੂਰਤ ਪੂਰੀ ਕਰਦੇ ਸਨ। ਉਸ ਨੂੰ ਵੱਧ ਤੋਂ ਵੱਧ ਵਕਤ ਦਿੰਦੇ। ਪਰੀ ਜਦੋਂ ਵੀ ਕਾਲਜ ਤੋਂ ਆਉਂਦੀ ਤੇ ਮਾਤਾ ਪਿਆਰ ਨਾਲ ਗਲੇ ਲਗਾਉਂਦੀ ਤੇ ਘਰ ਦੇ ਕੰਮ ਸਿਖਾਉਂਦੀ। ਪਰੀ ਨੂੰ ਖਾਣ-ਪੀਣ ਤੇ ਪਹਿਨਣ ਦੀ ਕੋਈ ਕਮੀ ਨਾ ਰਹਿਣ ਦਿੰਦੇ। ਪਰੀ ਦਾ ਪਿਤਾ ਵੀ ਉਸ ਦਾ ਵਿਸ਼ੇਸ਼ ਧਿਆਨ ਰੱਖਦਾ। ਉਸ ਲਈ ਕਈ ਤੋਹਫ਼ੇ ਲੈ ਕੇ ਆਉਂਦੇ ਜਿਵੇਂ ਕਿ ਕਿਤਾਬਾਂ ਤੋਹਫ਼ੇ ਲੈ ਕੇ ਆਉਂਦੇ ਜਿਵੇਂ ਕਿ ਕਿਤਾਬਾਂ। ਸ਼ਾਮ ਨੂੰ ਅਕਸਰ ਉਹ ਪਾਰਕ ਵਿੱਚ ਚਲੇ ਜਾਂਦੇ ਤੇ ਵੱਧ ਤੋਂ ਵੱਧ ਸਮਾਂ ਉਸ ਨਾਲ ਬਿਤਾਉਂਦੇ। ਪਰੀ ਇੱਕ ਸੋਹਣੀ ਮੁਟਿਆਰ ਬਣ ਗਈ। ਦੁਨੀਆਂਦਾਰੀ ਦੀ ਹਰ ਗੱਲ ਸਮਝ ਗਈ। ਪਰੀ ਫਾਲਤੂ ਕੋਈ ਗਲਤ ਦੋਸਤ ਜਾਂ ਸਹੇਲੀ ਨਹੀਂ ਸੀ ਬਣਾਉਂਦੀ। ਪਰ ਕਿਤੇ ਨਾ ਕਿਤੇ ਧੁੰਦਲੀ ਯਾਦ ਵਿੱਚ ਮਾਤਾ-ਪਿਤਾ ਨੂੰ ਯਾਦ ਕਰਦੀ। ਉਹਦਾ ਮਨ ਉਦਾਸ ਹੋ ਜਾਂਦਾ। ਫਿਰ ਆਪਣੀ ਤਕਦੀਰ 'ਤੇ ਖੁਸ਼ ਹੋ ਜਾਂਦੀ ਤੇ ਮੈਨੂੰ ਰੱਬ ਦਾ ਸ਼ੁਕਰਾਨਾ ਕਰ ਦਿੰਦੀ। ਨੈਨਸੀ ਦੀਆਂ ਆਦਤਾਂ ਵਿਗੜ ਚੁੱਕੀਆਂ ਸਨ। ਚੰਗਾ ਪਾਲਣ-ਪੋਸ਼ਣ ਤੇ ਮਾਤਾ-ਪਿਤਾ ਦਾ ਸਾਥ ਨਾ ਮਿਲਣ ਕਾਰਨ ਜ਼ਿੰਦਗੀ ਦੀ ਗਲਤ ਰਾਹ 'ਤੇ ਤੁਰ ਗਈ। ਅੱਗੋਂ ਪੜ੍ਹਾਈ ਕਰਨ ਦੀ ਰੁਚੀ ਨਹੀਂ ਸੀ ਰਹੀ। ਵੈਸੇ ਵੀ ਪੈਸਿਆਂ ਦੀ ਬਦੌਲਤ ਉਸ ਨੂੰ ਅੱਗੇ ਪੜ੍ਹਨ ਦੀ ਲੋੜ ਨਹੀਂ ਸੀ। ਮਾਤਾ-ਪਿਤਾ ਦਾ ਪਿਆਰ ਦਾ ਸਹਿਯੋਗ ਨਾ ਮਿਲਣ ਕਾਰਨ ਗਲਤ ਰਾਹ 'ਤੇ ਤੁਰ ਗਈ। ਨੈਨਸੀ ਦੀ ਆਦਤ ਇੰਨੀ ਵਿਗੜ ਗਈ, ਡਰਿੰਕ ਤੇ ਸਮੋਕਿੰਗ ਤੋਂ ਇਲਾਵਾ ਹੋਰ ਵੀ ਨਸ਼ੇ ਜਿਵੇਂ ਚਿੱਟਾ, ਚਰਸ, ਗਾਂਜਾ ਆਦਿ ਕਰਨ ਲੱਗ ਪਈ। ਨੈਨਸੀ ਨਸ਼ੇ ਦੀ ਦਲਦਲ 'ਚ ਫਸ ਗਈ ਕਿ ਉਸਦਾ ਨਿਕਲਣਾ ਮੁਸ਼ਕਲ ਸੀ। ਪਰ ਉਸ ਦੇ ਮਾਤਾ-ਪਿਤਾ ਇਸ ਗੱਲ 'ਤੇ ਬੇਫ਼ਿਕਰ ਸਨ। ਦੂਸਰੇ ਪਾਸੇ ਲਾਡਲੀ ਪਰੀ ਆਪਣੇ ਮਾਤਾ-ਪਿਤਾ ਦੀ ਰੂਹ ਬਣ ਗਈ ਸੀ। ਉਹ ਅਕਸਰ ਸੋਚਦੀ ਕਿ ਉਸ ਨੂੰ ਆਪਣੇ ਪਿਤਾ ਦੀ ਮਦਦ ਕਰਨੀ ਚਾਹੀਦੀ ਹੈ। ਇਸ ਲਈ ਉਸਨੇ ਆਪਣੀ ਯੋਗਤਾ ਕਈ ਥਾਵਾਂ 'ਤੇ ਪੱਤਰ ਦੇ ਰੱਖੇ ਸਨ। ਅੱਜ ਅਚਾਨਕ ਉਸ ਨੂੰ ਨੌਕਰੀ ਮਿਲ ਗਈ। ਚੰਗੀ ਤਨਖਾਹ ਵੀ ਸੀ। ਉਸ ਦੇ ਮਾਤਾ-ਪਿਤਾ ਨੇ ਸਹਿਮਤੀ ਦੇ ਦਿੱਤੀ ਸੀ। ਮਾਤਾ-ਪਿਤਾ ਦੀ ਖਰਚੇ 'ਚ ਮਦਦ ਕਰਨ ਲੱਗੀ। ਨੈਨਸੀ ਨਸ਼ੇ ਦੇ ਕਾਰਨ ਗਲਤ ਰਸਤੇ 'ਤੇ ਪਹੁੰਚ ਗਈ ਤੇ ਪਰੀ ਇੱਕ ਵਧੀਆ ਜ਼ਿੰਮੇਵਾਰ ਧੀ ਬਣ ਗਈ। ਆਫ਼ਿਸ ਵਿੱਚੋਂ ਪਰੀ ਨੂੰ ਕੁਝ ਕੁ ਨਾਵਾਂ ਦੀ ਲਿਸਟ ਦਿੱਤੀ ਗਈ। ਲਿਸਟ ਅਨੁਸਾਰ ਉਸ ਨੇ ਘਰ ਵਿੱਚ ਜਾ ਕੇ ਲਿਸਟ ਪੱਤਰੀ ਨੂੰ ਮਿਲਣਾ ਸੀ। ਲਿਸਟ 'ਚ ਨਾਮ ਲਿਖੇ ਸਨ ਇਸ ਤਰ੍ਹਾਂ ਸਨ: ਨੈਨਸੀ, ਭੁਪਿੰਦਰ ਕੌਰ, ਜੋਬਨਪ੍ਰੀਤ, ਕਮਲੇਸ਼, ਸ਼ਿਲਪਾ, ਰਾਣੀ ਆਦਿ। ਲਿਸਟ ਅਨੁਸਾਰ ਪਰੀ ਨੈਨਸੀ ਦੇ ਘਰ ਨੂੰ ਚੱਲ ਪਈ ਸੀ। ਪਰੀ ਇੱਕ ਗੁਪਤ ਵਿਭਾਗ ਸਰਕਾਰ ਨਾਲ ਐਫੀਲੇਟਡ ਕੰਪਨੀ ਦੀ ਮੁਲਾਜ਼ਮ ਸੀ। ਉਹ ਨਸ਼ੇ ਛੁਡਾਉਣ ਦੇ ਲਈ ਦਵਾਈ ਵੰਡਦੀ ਸੀ ਤੇ ਫਰੀ ਦਵਾਈਆਂ ਤੇ ਹੋਰ ਚੀਜ਼ਾਂ ਵੀ ਦਿੰਦੀ ਸੀ, ਜੋ ਨਸ਼ੇ ਛੱਡਣ ਵਿੱਚ ਸਹਾਇਕ ਹੁੰਦੀਆਂ। ਪੂਰੀ ਸੌਰੀ ਪਰੀ ਲਿਸਟ ਮੁਤਾਬਕ ਨੈਨਸੀ ਦੇ ਘਰ ਗਈ ਤੇ ਜਾ ਕੇ ਦੱਸਿਆ ਕਿ ਉਹ ਗੁਪਤ ਕੰਪਨੀ ਵੱਲੋਂ ਆਈ ਹੈ। ਤੇ ਨਸ਼ੇ ਛੁਡਾਉਣ ਬਾਰੇ ਉਸਨੂੰ ਦੱਸਦੀ ਹੋਈ ਉਸਨੂੰ ਨਸ਼ੇ ਦੀ ਆਦਤ ਦਾ ਕਾਰਨ ਪੁੱਛਦੀ ਹੈ। ਨੈਨਸੀ ਉਸਨੂੰ ਦੱਸਦੀ ਹੈ ਕਿ ਇਸ ਦਾ ਕਾਰਨ ਇਕੱਲਾਪਨ ਤੇ ਮਾਤਾ ਪਿਤਾ ਦਾ ਪਿਆਰ ਨਾ ਮਿਲਣਾ ਹੈ ਕਹਿ ਕੇ ਰੋਣ ਲੱਗ ਜਾਂਦੀ ਹੈ ਤੇ ਰੋਂਦੀ ਹੋਈ ਬੋਲਦੀ ਹੈ ਕਿ ਪਹਿਲਾਂ ਵਾਲੇ ਮਾਤਾ ਪਿਤਾ ਤੇ ਹੁਣ ਵਾਲੇ ਮਾਤਾ ਪਿਤਾ। ਪਰੀ ਨੈਨਸੀ ਦੇ ਮੋਢੇ ਹੱਥ ਰੱਖ ਕੇ ਪੁੱਛਦੀ ਹੈ, ਤੁਸੀਂ ਦੱਸੋ ਜੋ ਕਹਿਣਾ ਚਾਹੁੰਦੇ ਹੋ। ਨੈਨਸੀ ਕਹਿੰਦੀ ਹੈ, ਬਹੁਤ ਸਾਲ ਪਹਿਲਾਂ ਮੇਰੇ ਮਾਤਾ ਪਿਤਾ ਨੇ ਲਾਲਚ ਸਦਕੇ ਮੈਨੂੰ ਇਸ ਪਰਿਵਾਰ ਵਿੱਚ ਗੋਦ ਦੇ ਦਿੱਤਾ ਤੇ ਮੇਰੀ ਭੈਣ ਜੈਸ ਨੂੰ ਹੋਰ ਪਰਿਵਾਰ ਵਿੱਚ ਭੇਜ ਕੇ ਸਾਨੂੰ ਦੋਵਾਂ ਨੂੰ ਇੱਕ ਦੂਜੇ ਤੋਂ ਦੂਰ ਕਰ ਦਿੱਤਾ। ਭੈਣ। ਪਰੀ ਕਹਿੰਦੀ, ਤੁਸੀਂ ਮੈਨੂੰ ਦੱਸੋ ਪਹਿਲਾਂ ਵਾਲੇ ਪਰਿਵਾਰ ਬਾਰੇ। ਨੈਨਸੀ ਜਦੋਂ ਪਹਿਲਾਂ ਵਾਲੇ ਪਰਿਵਾਰ ਦੀ ਗੱਲ ਕਰਦੀ ਹੈ ਤਾਂ ਆਪਣੀ ਭੈਣ ਮੀਤ ਤੇ ਮਾਤਾ ਪਿਤਾ ਬਾਰੇ ਪਰੀ ਦੀਆਂ ਅੱਖਾਂ 'ਚੋਂ ਆਪ ਮੁਹਾਰੇ ਹੀ ਹੰਝੂ ਵਗਣ ਲੱਗ ਪੈਂਦੇ ਹਨ। ਪਰੀ ਆਪਣੀ ਜਗ੍ਹਾ 'ਤੇ ਖੜ੍ਹੀ ਹੋ ਜਾਂਦੀ ਹੈ। ਉਸਨੂੰ ਆਪਣਾ ਪਰਿਵਾਰ ਤੇ ਗੀਤ ਯਾਦ ਆ ਜਾਂਦੇ ਹਨ ਤੇ ਉਸਦੇ ਹੱਥ ਵਿੱਚ ਫੜੀ ਲਿਸਟ ਨੀਚੇ ਗਿਰ ਜਾਂਦੀ ਹੈ। ਪਰੀ ਦੀਆਂ ਅੱਖਾਂ 'ਚ ਆਪਣੀ ਵਿਛੜੀ ਭੈਣ ਨੂੰ ਮਿਲਣ ਦੀ ਖੁਸ਼ੀ ਦੇ ਹੰਝੂ ਪਾਣੀ ਦੇ ਹੜ੍ਹ ਵਾਂਗ ਵਹਿਣ ਲੱਗੇ। ਜਿਵੇਂ ਇੱਕ ਲੋਹੇ ਨੂੰ ਚੁੰਬਕ ਚਿੰਬੜ ਜਾਂਦੀ ਹੈ, ਉਸੇ ਤਰ੍ਹਾਂ ਪਰੀ ਨੈਨਸੀ ਨੂੰ ਗਲੇ ਲਗਾ ਲੈਂਦੀ ਹੈ। ਉਮੀਦ ਕਰਦੇ ਹਾਂ ਕਿ ਕਹਾਣੀ ਪਸੰਦ ਆਈ ਹੋਵੇਗੀ, ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ।